ਲਓ ਜੀ ਬਾਈ, ਕਰ ਲਓ ਦਰਸ਼ਨ ਬੁਲਟ ਦੇ, ਲਾਸਟ ਵਾਰ ਹੋ ਗਿਆ ਸੇਲ ਆਪਣਾ। ਲਓ ਜੀ ਬਾਈ, ਕੱਲ ਟਰਾਲਾ ਰੈਡੀ ਕਰਕੇ ਖੜਾਤਾ ਤਾ। ਪੂਰੀ ਝੰਡਾ ਲਾਉਣਾ,
ਝੰਡਾ ਲਾਉਣਾ ਜੀ ਝੰਡਾ।
ਬੁਲਾਓ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਬਿੰਦਰ ਬਾਈ ਐਨ ਟਾਈਮ ਨਾਲ।
ਹਾਂ,
ਹੁਣ ਦੇਖੋ ਵੀ ਕਿੱਦਾਂ ਲੋਟ ਆਉਂਗਾ। ਔਰ ਇੱਥੇ ਨਾ ਲਾਈ ਪੂਰੀ।
ਪੂਰੀ ਨੰਬਰ ਪਲੇਟ ਨਹੀਂ ਲੱਗਣੀ ਹੈਗੀ ਮੁੜ ਕੇ ਦੁਬਾਰਾ।
ਪਤਾ ਨਹੀਂ ਪਹਿਲਾਂ ਲਾਇਆ ਕਿਵੇਂ ਲਾਇਆ, ਦੱਸੋ ਮਾੜਾ ਜਿਹਾ।
ਉਹ ਐਂ ਲੱਗ ਜਾਣਾ ਦੇਖ।
ਉਹਨੇ ਪਲੇਟ ਉੱਡ ਜਾਣੀ।
ਹਾਂ ਓਏ ਬਾਈ, ਬੰਟੀ ਬਾਈ ਪਹੁੰਚ ਗਿਆ।
ਨਹੀਂ
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੰਟੀ, ਕਿਆ ਡਿਮਾਂਡ ਰੱਖੀ ਮੁੰਡੇ ਨੇ?
ਦੱਸ ਦੇ ਵੀ ਕਿਆ ਡਿਮਾਂਡ ਹੈ, ਕਿਆ ਲੈਣਾ?
ਐਰੋਪਲੇਨ।
ਮੋਟਾ ਲੈ ਲਓ ਪਲੇ।
ਮੋਟ ਵਾਲਾ ਐਰੋਪਲੇਨ, ਦੂਆ ਉੜਦਾ ਨਹੀਂ ਇੱਕ
ਉਹ ਰਿਮੋਟ ਵਾਲਾ ਐਰੋਪਲੇਨ ਲੈਣਾ ਏ, ਉੜਨੇ ਵਾਲਾ ਲੈਣਾ ਏ, ਹੜਦਾ ਨਹੀਂ ਹੈਗਾ।
ਤਾਂ।
ਟਰੱਕ ਟਰੁੱਕ ਉਹ ਟਰੈਕਟਰ ਦਾ ਚਾ ਉਤਰ ਲਿਆ।
ਉਹ ਟਰੱਕ ਟਰੈਕਟਰ ਤਾਂ ਬਥੇਰੇ ਪਏ ਆ।
ਹਾਂ ਲੇਕਿਨ ਜੀ ਠੰਡ ਹੈ।
ਬੰਟੀ ਕਹਿੰਦਾ ਲੈ ਕੇ ਨਹੀਂ ਜਾਣਾ ਇਹ। ਨਾ, ਇਹ ਤਾਂ ਨਹੀਂ ਲਿਜਾਣਾ ਇਹਨਾਂ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਭੂਰੀ ਬਾਈ ਨਾਲ ਮੇਰੇ।
ਸਤਿ ਸ੍ਰੀ ਅਕਾਲ ਜੀ।
ਕੰਮ ਉਹੀ ਹੋ ਗਿਆ ਬਾਈ, ਜਿਹੜਾ ਆਪਣਾ ਬੋਲਟ ਤਾਂ ਉਹ ਵਿਕ ਗਿਆ ਹੁਣ।
ਸੌਦਾ ਹੋ ਗਿਆ।
ਹੁਣ ਨਾ ਬਾਈ ਸਾਨੂੰ ਫੋਨ ਕਰਿਓ। ਹੁਣ ਉਹਦੀ ਆਰਸੀ ਤੇ ਕਿਆ ਬਣਾਉਣਾ, ਐਫੀਡੈਵਿਟ,
ਹੈਪੀ ਦਾ
ਤੇ ਉਹਦੇ ਵਾਸਤੇ ਆਏ ਆ। ਬੋਲਟ ਸਾਡਾ ਆਹੀ ਬੰਦੇ ਨੇ ਖਰੀਦ ਲਿਆ ਬਾਈ, ਤੈਂ ਹੀ ਰੱਖ ਲਿਆ।
ਹੂੰ ਹੂੰ
ਤੇ ਕਹਿੰਦਾ ਵੀ ਮੈਂ ਹੀ ਰੱਖ ਲੈਣਾ, ਹੁਣ ਮੈਂ ਹੀ ਤਿਆਰ ਕਰ ਲੈਣਾ। ਮੈਂ ਕਿਹਾ ਕੋਈ ਚੱਕਰ ਨਹੀਂ। ਜਿਹਤੇ ਆਪਾਂ ਬੋਲਟ ਤਿਆਰ ਕਰਾਏ ਕਰਦੇ ਤੇ ਹੁਣ ਤੁਹਾਨੂੰ ਇੱਕ ਵਾਰ ਬੋਲਟ ਦੇ ਦਰਸ਼ਨ ਕਰਾ ਦੇਣੇ। ਪੂਰੀ ਤੂੰ ਕਿਆ ਦੇਖਦਾ ਤਾ ਉਰੇ?
ਬਾ ਆਪਾਂ ਤਾਂ ਹੋਰੇ ਪਾਸੇ ਪੁੱਛਦੇ ਫਿਰੀ ਆ ਦੇ ਨਾ ਹੀ ਕੋਈ ਲੈ।
ਹਾਂ, ਮਸ਼ੀਨਾਂ ਹੈ ਪੂਰੀ ਇੱਕ ਹੈ। ਆ ਮੁੰਡੇ ਨੇ ਬੁਲਟ ਜਾਂ ਮਤਲਬ ਉਹ ਕਰਿਆ, ਧੋਤਾ ਧੂਤਾ ਕੰਮ ਕਰਿਆ, ਰੀਝ ਲਾਤੀ ਵੀ 8000 8500 ਦਾ ਕੰਮ ਕਰਤਾ ਤਾ ਉਹਦਾ।
ਹਾਂ ਹਾਂ, ਬੋਲਟ ਦਾ ਤਾਂ ਖਰਚਾ ਜ਼ਿਆਦਾ।
ਤੇ ਬਾਈ ਦੇ ਕਹਾਣੀ ਯਾਰ, ਕਹਿੰਦਾ ਇੰਜਨ ਠੀਕ ਚਾਹੀਦਾ ਹੈ, ਜੇ ਚੀਜ਼ ਦਾ ਇੰਜਨ ਠੀਕ ਹੈ ਤਾਂ ਸੈੱਟ ਹੈ।
ਹਾਂ
ਇੰਜਨ ਸੈੱਟ ਹੈ, ਮੁੰਡਿਆਂ ਨੇ ਦੇਖਿਆ ਹੁਣ। ਹੁਣ ਉਹ ਬਾਈ ਗੇੜਾ ਲੈਣ ਗਏ ਪਏ ਆ, ਇਸ ਤਾਂ ਬਾਈ ਕੋਲ ਛੱਡ ਗਏ ਤੇ ਉਹਨਾਂ ਨੇ ਆਪੇ ਸੌਦਾ ਕਰਿਆ ਏ, ਕਿਉਂਕਿ ਇਹਦਾ ਹੀ ਭਾਈ ਹੈ, ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ,
ਮੈਂ ਕਿਹਾ ਚੱਲ ਤੂੰ ਹੀ ਲੈ ਲੈ ਯਾਰ। ਅਸੀਂ ਫਿਰ ਉਹ ਕੰਮ ਨਿਬੇੜਨ ਆਏ ਅੱਜ, ਆਰ ਪਾਰ ਦਾ ਕੰਮ, ਐਫੀਡੈਵਿਟ ਬਣਾ ਕੇ ਵਿਹਲੇ ਫਿਰ, ਕਿਉਂਕਿ ਬਾਈ ਐਫੀਡੈਵਿਟ ਜ਼ਰੂਰੀ ਹੈ।
ਗੱਲ ਤਾਂ ਸਹੀ। ਅੱਜ ਨਿਬੇੜ ਦੇਣਾ ਬਸ। ਜੇ ਉਹਦਾ ਯਾਰ ਜ਼ਰੂਰੀ ਆ ਕੱਲ ਨੂੰ ਕੋਈ।
ਕੱਲ ਨੂੰ 19 21 ਗੱਲ ਹੋ ਜਵੇ ਫਿਰ ਬਾਈ ਗੱਲ ਨਹੀਂ ਆਉਂਦੀ ਆਪਣੇ ਫਿਰ, ਕਿ ਨਹੀਂ?
ਹਾਂ ਹਾਂ
ਫਿਰ ਬਾਈ ਨੂੰ ਆਪਾਂ ਨੇ ਕਹਿਣਾ ਬਾਈ ਹੁਣ ਹੌਲੀ ਹੌਲੀ ਆਪਣਾ ਨਾਂ ਕਰਾ ਲਈ, ਠੀਕ ਨਹੀਂ?
ਹਾਂ,
ਆਪਾਂ ਵੀ ਪੂਰੀ ਹੋਰ ਦੇਖੂਗੇ ਕੋਈ ਉੱਚਾ ਮਾਡਲ।
ਆ ਉੱਚਾ ਮਾਡਲ ਮਿਲੇ ਜਾਂਦਾ।
ਹਾਂ, ਹੁਣ ਇਹ ਆਪਣਾ 12 ਦਾ, ਹੁਣ ਆਪਾਂ ਵੇਚ ਕੇ ਲਾਉਂਗੇ ਕੋਈ 20 22 ਮਾਡਲ, ਕਿ ਨਹੀਂ?
ਹਾਂ, ਉਹ ਠੀਕ ਆ 20 ਬਾਈ ਮਾਡਲ।
ਬਾਕੀ ਤੁਹਾਨੂੰ ਦਿਖਾਉਂਦੇ, ਇੱਕ ਵਾਰ ਦਰਸ਼ਨ ਕਰਾਉਂਦੇ ਜੇ ਬੰਦਾ ਆ ਗਿਆ ਬੁਲਟ ਦੇ। ਲਓ ਜੀ ਬਾਈ, ਕਰ ਲਓ ਲਾਸਟ ਵਾਰ ਦਰਸ਼ਨ। ਆਹੀ ਤਾਂ
ਆਹੀ ਆ। ਮੈਂ ਇਹ ਕਿੰਨੇ ਸਾਲ ਦੇ ਘੁਮਾਉਂਦੇ ਰਹੇ ਇਹਨੂੰ।
ਪਰ ਕਿੰਨਾ ਕੁ ਚਲਾਇਆ ਆਪਾਂ ਨੇ?
ਚਲਾਇਆ ਤਾਂ ਬਹੁਤ ਆ।
ਹੈ
ਚਾਰ ਚਾਰ ਜਾਣੇ ਮੈਂ ਜਾਂਦੇ ਤੇ ਦਰਿਆ ਨੂੰ।
ਬਾਕੀ ਦਾਣਾ ਪਾਣੀ ਆ ਬਾਈ ਜਿੱਥੇ ਜਾਣਾ ਹੈ। ਚਲੋ ਬਾਈ, ਸਾਨੂੰ ਤਾਂ ਵਾਧਾ ਦੇ ਕੇ ਗਿਆ, ਬਾਈ ਨੂੰ ਵੀ ਵਾਧਾ ਦਵੇ।
ਹਾਂ, ਸਹੀ ਗੱਲ ਹੈ।
ਜੀ ਬਾਈ, ਕੱਲ ਟਰਾਲਾ ਰੈਡੀ ਕਰਕੇ ਖੜਾਤਾ ਤਾ। ਪੂਰੀ ਝੰਡਾ ਲਾਉਣਾ।
ਝੰਡਾ ਲਾਉਣਾ ਜੀ ਝੰਡਾ।
ਬੁਲਾਓ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ।
ਬਿੰਦਰ ਬਾਈ ਐਨ ਟਾਈਮ ਨਾਲ।
ਹਾਂ।
ਸਤਿ ਸ਼੍ਰੀ ਅਕਾਲ ਜੀ। ਕਾਲਾ ਬਾਈ ਵੀ।
ਆਏ ਆਏ ਕੋਈ ਤਾਰ ਚਾਹੀਦੀ ਹੈ।
ਹੋਰ ਬਾਈ ਆ ਲਾ ਦਿਓ ਜੀ ਆਪਣਾ।
ਠੀਕ ਹੈ ਜੀ। ਟਰਾਲੀ ਕਾ ਬੰਦੇ
ਆਪਣਾ।
ਹਾਂਜੀ, ਨਿਸ਼ਾਨ ਸਾਹਿਬ ਲਾ ਦਿਓ, ਝੰਡਾ ਲਾ ਦਿਓ। ਹੁਣ ਦੇਖੋ ਵੀ ਕਿੱਦਾਂ ਲੋਟ ਆਊਗਾ। ਔਰ ਇੱਥੇ ਨਾ ਲਾਈ ਪੂਰੀ।
ਪੂਰੀ ਨੰਬਰ ਪਲੇਟ ਨਹੀਂ ਲੱਗਣੀ ਹੈਗੀ ਮੁੜ ਕੇ ਦੁਬਾਰਾ।
ਪਰ ਜੀ ਪਹਿਲਾਂ ਲਾਇਆ ਕਿਵੇਂ ਲਾਇਆ, ਦੱਸੋ ਮਾੜਾ ਜਿਹਾ।
ਉਹ ਆਏ ਲੱਗ ਜਾਣਾ ਦੇਖ।
ਉਹ ਪਲੇਟ ਉੱਡ ਜਾਣੀ।
ਹਾਂ,
ਨਹੀਂ ਟੁੱਟਦੀ, ਅੰਦਰ ਨਹੀਂ ਜਾਂਦਾ ਇਹ।
ਇਹ ਤੱਕ ਤੱਕ ਵੱਜੂਗੀ। ਉਹ ਨਹੀਂ, ਅੰਦਰ ਪੱਤੀ ਇਹਦੇ।
ਪੱਤੀ ਆ।
ਰੰਗ ਦਾਰੂ ਵੀ ਥੱਲੇ ਪਤਾ ਤਾਂ ਜਾਂ ਫਿਰ ਇਹਨੂੰ ਕੱਪੜਾ ਲਪੇਟ ਲਾ ਥੱਲੇ।
ਬਾਕੀ ਬਾਈ ਗੱਲ ਹੈਗੀ ਇਦਾਂ ਵੀ ਕੱਲ ਧੁੱਪ ਤੀ, ਅੱਜ ਠੰਡ ਬਹੁਤ ਹੈ ਬਾਈ। ਦਸਤਾਨੇ ਆਪਾਂ ਨੇ ਲੈ ਪਾ, ਕਿਉਂਕਿ ਓਸ ਪਈ ਪਈ ਹੈ, ਉਤਰਨੇ ਦਾ ਕੋਈ ਹਲੇ ਕੁਝ ਨਹੀਂ ਪਤਾ। 9 ਦਾ ਟਾਈਮ ਹੋ ਗਿਆ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਬਾਕੀ ਤਿਆਰੀ ਹੈ ਬਾਈ ਹੁਣ। ਨਹੀਂ,
ਹਾਂ, ਮਾਰ ਵੀ ਲਾਟ ਆ ਮੈਂ ਆਪਣਾ ਡਰਾਈਵਰ ਇਹਨੇ ਇੱਥੇ ਛੱਡਣਾ।
ਮੈਂ ਤਾਂ ਕਹਿੰਦਾ ਯਾਰ ਪਿੱਛੇ ਮਗਰਾੜ ਕੋ ਬੰਦ ਉੱਚਾ, ਉਹ ਪਿਛਲੀ ਡੰਡੀ ਗੱਲ।
ਨਾ ਨਾ, ਉਰੀ ਠੀਕ ਆ ਮਨ।
ਨਹੀਂ ਨਹੀਂ, ਉਹ ਉਰੇ ਨਹੀਂ ਠੀਕ ਹੈਗਾ।
ਉਹ ਇਹਦੇ ਤੇ ਤੜਕੀ ਜਾਣਾ ਆ, ਇਹਦੇ ਨਾਲ ਪਾਉਣੀ ਪੈਣੀ ਆ।
ਉਹ ਨਹੀਂ ਨਹੀਂ, ਉਰੇ ਨਹੀਂ ਠੀਕ ਯਾਰ, ਉਹ ਮਗਰਾੜ ਕੇ ਬੰਨ ਉੱਚਾ ਹੋ ਜਾਊਗਾ ਪਿੱਛੇ।
ਮੈਂ ਕਹਿੰਦਾ ਟਰਾਲੇ ਨਾਲ ਬੰਨਦੇ ਆ, ਟਰਾਲੇ ਨਾਲ ਬੰਨਦੇ।
ਹੈਂ, ਬੁਰੀ ਟਰਾਲੇ ਕੇ ਬੰਦ ਯਾਰ, ਉਰੇ ਉਰੇ ਬੰਦ ਯਾਰ, ਸਪੋਰਟ ਹੋ ਜਾਣੀ। ਹਾਂ, ਜਾਂ ਇਹਦੇ ਨਾਲ ਬੰਦ ਉਰੇ।
ਉਰੇ ਲਿਆ।
ਉਹ ਨਹੀਂ, ਉਹੀ ਬਾਈ ਬੰਟੀ ਬਾਈ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬੰਟੀ, ਕਿਆ ਡਿਮਾਂਡ ਰੱਖੀ ਮੁੰਡੇ ਨੇ?
ਦੱਸ ਦੇ ਵੀ ਕਿਆ ਡਿਮਾਂਡ ਹੈ, ਕਿਆ ਲੈਣਾ?
ਮੋਟਾ ਲੈ ਲਓ ਪਲੇ।
ਮੋਟ ਵਾਲਾ ਐਰੋਪਲੇਨ ਲੈਣਾ।
ਉਹ ਰਿਮੋਟ ਵਾਲਾ ਐਰੋਪਲੇਨ ਲੈਣਾ ਏ, ਉੜਨੇ ਵਾਲਾ ਲੈਣਾ ਏ, ਹੜਦਾ ਨਹੀਂ ਹੈਗਾ।
ਦੂਆ ਉੜਦਾ ਨਹੀਂ ਇੱਕ ਤਾਂ।
ਟਰੱਕ ਟਰੁੱਕ ਉਹ ਟਰੈਕਟਰ ਦਾ ਚਾ ਉਤਰ ਲਿਆ।
ਉਹ ਟਰੱਕ ਟਰੈਕਟਰ ਤਾਂ ਬਥੇਰੇ ਪਏ ਆ।
ਹਾਂ, ਲੇਕਿਨ ਇਹ ਠੰਡ ਹੈ,
ਬੰਟੀ ਕਹਿੰਦਾ ਲੈ ਕੇ ਨਹੀਂ ਜਾਣਾ ਇਹ। ਨਾ, ਇਹ ਤਾਂ ਨਹੀਂ ਲਿਜਾਣਾ, ਇਹਨੂੰ ਨਹੀਂ ਜਾਣਾ ਹੈਗਾ।
ਇਹ ਜਾਏ ਬਾਈ ਪਹਿਲਾਂ।
ਉਹ ਪਤਾ ਕਿਆ, ਇਹਦਾ ਸਾਂਭਣਾ ਬਹੁਤ ਔਖਾ ਯਾਰ, ਭੱਜ ਲੈਂਦਾ ਇਹ।
ਹਾਂ ਨਾ, ਇਹ ਤਾਂ ਗੱਲ ਹੈ, ਜੇ ਤਾਂ ਘਰ ਦੇ ਹੋਵੇ ਫੇਰ ਹੋਰ ਗੱਲ ਹੈ।
ਮੂਹਰੇ ਭੱਜ ਲੈਂਦਾ, ਸੱਟ ਵੱਜੂਗੀ
ਜਾਏ ਨਾ, ਮੈਂ ਕਿਹਾ ਇਹ ਤਾਂ ਜਾਏ।
ਉਹ ਤੂੰ ਗਿਰਨਾ ਇਹ। ਹਾਂ,
ਮੜਾ ਹੇਠਾਂ ਨਹੀਂ ਬੰਨ ਲਿਓ ਉੜਨੇ ਤੇ,
ਆਹ ਠੀਕ ਆ ਨਾ।
ਐ ਠੀਕ ਆ, ਥੱਲੇ ਬੰਦ ਯਾਰ, ਇੱਥੇ ਰੱਖ।
ਨੀਵਾਂ ਰੱਖ ਲਓ ਮੜਾ ਜਿਹਾ। ਹਾਂ
ਇਹ ਤਾਂ ਜਮੀ ਛੋਟਾ ਹੈ।
ਨਹੀਂ, ਬਹੁਤ ਹੈ।
ਯਾਰ, ਇੱਥੇ ਜੇ ਬੰਨ ਦੋ ਇਹਦੇ ਨਾਲ, ਫਰਿੱਜ ਨਾਲ। ਇੱਕ ਉਰੇ ਬੰਨ ਹੋਣੀ, ਇੱਕ ਉਰੇ ਬੰਨ ਹੋਣੀ।
ਆ ਨਹੀਂ ਪੂਰੀ ਇੱਥੇ ਬੰਦੇ, ਉਹ ਨਾ ਵੱਜੀ ਜਾਵੇ ਇੱਥੇ।
ਇਹਨੇ ਛੋਟਾ ਹੋ ਜਾਣਾ ਜਮਾ ਹੀ, ਲੈ ਜਮਾ ਹੀ ਛੋਟਾ ਹੋ ਗਿਆ।
ਨਾ ਨਾ, ਇੱਕ ਉਹ ਕੋਈ ਨਹੀਂ, ਲੈ ਆ ਗਿਆ ਲੋਟ। ਹਰ ਇੱਕ
ਛੋਟਾ ਆਮਨੇ ਯਾਰ।
ਡੰਡਾ ਬੜਾ ਪਾ ਲਓ ਮਾੜਾ ਜਿਹਾ ਨਾਲੇ।
ਦੂਰ ਜ਼ਿਆਦਾ ਏ।
ਹਾਂ, ਦੂਰ ਵਾਲੇ ਨਹੀਂ ਆਉਂਦੇ, ਨੇੜੇ ਵਾਲੇ ਆ ਗਏ, ਉਹ ਕੰਮ ਹੋ ਗਿਆ ਬਾਈ।
ਨੇੜੇ ਵਾਲੇ ਆ ਗਏ। ਮੋਟਰਸਾਈਕਲ ਭੇਜਦੇ ਆ, ਮੋਟਰਸਾਈਕਲ ਭੇਜਦੇ ਆ, ਤੁਰ ਕੇ ਆਉਣ ਨੂੰ ਬਾਟ ਜ਼ਿਆਦਾ।
ਮੋਟਰਸਾਈਕਲ ਵੇਚਦੇ ਆ, ਬਾਟ ਜ਼ਿਆਦਾ ਹੈ, ਪਰ ਆਇਆਂ ਨੂੰ ਟਰਾਲਾ ਦਿਖੀ ਗਿਆ ਬਾਈ।
ਜਿਹੜੇ ਬੰਦੇ ਨੇ ਟਾਈਮ ਦੀ ਕਦਰ ਕਰ ਲਈ ਨਾ, ਉਹ ਸਭ ਤੇ ਮੂਹਰੇ ਆ।
ਹਾਂਜੀ, ਇਹ ਤਾਂ ਹੈ ਜੀ।
ਹੁਣ ਬੰਟੀ ਦੇ ਟਾਈਮ ਦੀ ਕਦਰ ਦਾ ਪਤਾ, ਕੱਦਾ ਬੈਠਾ ਕੋਟ ਪਾਈ।
ਲੈ ਬਾਈ, ਮੈਨੂੰ ਠਾਲੀ ਬਾਟ ਨਹੀਂ ਨਹੀਂ, ਮੈਨੂੰ ਠਾਲੀ ਬੰਟੀ ਨੇ ਫੋਨ ਕਰਕੇ।
ਮੈਂ ਕਿਹਾ ਮਾਂ ਕਹਿੰਦਾ ਦਿਖਦਾ ਤਾਂ ਹੈ ਨਹੀਂ, ਮੈਂ ਕਿਹਾ ਲੈ ਕੇ ਗਏ। ਹਾਂ, ਟਾਈਮ ਨਾਲ ਜਾਉਂਗੇ, ਟਾਈਮ ਨਾਲ ਮੁੜ ਆਉਂਗੇ।
ਹਾਂਜੀ ਹਾਂ।
ਹੈ ਕਿ ਨਹੀਂ? ਮੈਂ ਧਾਰਾਂ ਦੇ ਟਾਈਮ ਨੂੰ ਬੰਦਾ ਮੁੜ ਆਉਂਦਾ।
ਹਾਂਜੀ ਹਾਂ।
ਜੇ ਹੁਣ ਆਪਾਂ ਜਾਉਂਗੇ 12 ਵਜੇ, ਫਿਰ ਮੈਂ ਤਾਂ ਉੱਥੇ ਹੀ ਰਾਤੇ ਮੇ ਜਾਣ ਦਾ ਟਾਈਮ ਹੋਣਾ ਮੈਂ ਦਾ।
ਮੈਂ ਕੱਦਾ ਪ੍ਰਧਾਨ ਨੂੰ ਕੱਦਾ ਕਰਿਆ ਫੋਨ, ਭਾਈ ਉੱਠ ਖੜ।
ਤੇ ਬਾਟੀ ਦਾ ਬੱਸ ਚੱਲਦਾ ਨਾ, ਕੱਲੇ ਹੀ ਟਰਾਲਾ ਲੈ ਜਾਂਦਾ ਅੱਜ। ਸਾਜਰੇ ਉੱਠ ਖੜਿਆ ਤਾਂ ਬਾਈ ਬਾਂਟੀ।
ਠੀਕ ਹੈ, ਟਾਈਮ ਨਾਲ।
ਠੀਕ ਹੈ।
ਤੁਰਨਾ, ਨਾਲੇ ਫਿਰ ਉੱਥੇ ਨਾ ਰਸ਼ ਨਹੀਂ ਹੁੰਦਾ ਇੰਨਾ ਯਾਰ, ਮੱਥਾ ਟੇਕਣ ਡੀਲ ਮਟੇਕ ਹੋਣਾ ਹੈ।
ਹਾਂਜੀ ਹਾਂ।
ਇਹਦੇ ਬਾਅਦ
ਮੈਂ ਲੈ ਕੇ ਗਿਆ ਤਾਂ ਅਰਦਾਸ ਤੇ ਪਹਿਲਾਂ ਪਹਿਲਾਂ ਮੱਥਾ ਟੇਕ ਲਿਆ ਸੀ।
ਅੱਛਾ।
ਉੱਥੇ ਰਸ਼।
ਠੀਕ ਰਹੇ ਨਾ, ਠੀਕ।
ਹਾਂ। ਹੁਣ ਜਿਹੜਾ ਬੰਦਾ ਹੁਣ ਸੱਚ ਤੁਰੇ ਵੇ ਆ ਨਾ, ਆਰਾਮ ਨਾਲ ਮੱਥਾ ਟੇਕਣਾ।
ਹਾਂਜੀ ਹਾਂ।
ਹੈ ਕਿ ਨਹੀਂ?
ਤਕਰੀਬਨ ਟਰੈਕਟਰ 10 ਵਜੇ ਤੁਰਦੇ ਆ, ਕੋਈ ਹਿੰਮਤ ਵਾਲਾ ਜਿਹੜਾ ਸਾਜਰੇ ਚਲੇ ਗਿਆ। ਹਾਂ ਕਿ ਨਹੀਂ?
10 ਵਜੇ। ਨਾਲੇ ਇਹ ਮਹੀਨਾ ਰਸ਼ ਰਹਿੰਦਾ ਹੀ ਆ ਉੱਥੇ, ਲੋਹੜੀ ਸਾਈ ਰਸ਼ ਰਹਿਣਾ ਹੀ ਰਹਿਣਾ।
ਲਓ ਵੀ ਬਾਈ, ਸ੍ਰੀ ਚਮਕੌਰ ਸਾਹਿਬ ਪਹੁੰਚ ਗਏ ਤੇ ਠੰਡ ਦਾ ਕਹਿਰ ਜਾਰੀ ਹੈ। ਮਣਾ ਯਾਰ ਮਸਲਾ ਜਿਹਾ ਬੰਨ੍ਹ ਇੱਕ ਵਾਰ ਰੋਟੀਆਂ ਕਰਕੇ। ਰਾਤੀ ਬਾਈ ਤੂੰ ਬੰਦੇ ਨਾਲ ਗੱਚਕਾਂ ਮੂੰਗਫਲੀ ਖਿਲਾਤੀ, ਖੁਸ਼ ਕਰਤੇ ਸਾਰੇ। ਬਾਟੀ ਖੁਸ਼ ਆ, ਪੁੱਛ ਲੈ। ਲੈ, ਇਹਨੂੰ ਫੇਰ ਬੰਨੂਗੇ ਆਪਾਂ ਮੂੰਗਫਲੀ ਖਾਣੀ ਹਲੇ। ਆ ਜਾ। ਹਾਂ। ਲਓ ਜੀ, ਪਹੁੰਚ ਗਏ ਬਾਈ ਸ਼੍ਰੀ ਫਤਿਹਗੜ੍ਹ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ ਕਰੀ ਕਿਰਪਾ ਸਾਰਿਆਂ ਤੇ। ਵਾਹਿਗੁਰੂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ।
ਜਗ੍ਹਾ ਘੱਟ ਆ ਉਰੇ ਮਿੱਤਰੋ।
ਲਓ ਜੀ ਬਾਈ, ਪਾਰਕਿੰਗ ਮਾ ਲੱਗ ਗਿਆ ਟਰੈਕਟਰ।
ਆਪਣੇ ਇੱਟ ਦੀ ਭੈਣ ਜੋ ਬਹੁਤ ਭਾਰੀ ਆ ਇਹ।
ਹਾਂ। ਇਹਨੂੰ ਸੈਂਟਰ ਨੂੰ ਭਗਾ ਕੇ। ਬਾਟੀ ਠੀਕ ਲੱਗ ਗਿਆ?
ਹਾਂ ਬਈ, ਹਾਂ।
ਚਲੋ ਫਿਰ। ਸਾਡੇ ਬੰਦੇ ਬਾਈ ਪਹਿਲਾਂ ਪਹੁੰਚ ਗਏ, ਉਧਰ ਨੂੰ ਚਲੇ ਗਏ, ਹੁਣ ਚੱਲੇ ਅਸੀਂ। ਮਨੇ ਬੂਟ ਤਾਂ ਫਿਰ ਉੱਥੇ ਨੇੜੇ ਜੇ ਖੋਲ ਦੂਗੇ ਨਾ।
ਉਹ ਬੂਟ ਖੋਲੋ, ਸ਼ਰਮ ਨਹੀਂ, ਠੰਡ ਲੱਗਣੀ।
ਨਾ ਨਾ ਬੰਟੀ, ਉੱਥੇ ਕੋਲੇ ਖੋਲ ਦੇਣੇ, ਅੰਦਰ ਜਮਾ ਕਰਾ ਦੂਗੇ। ਬਾਈ ਠੰਡ ਸਾਨੂੰ ਸੋਨਾ ਚੜ ਗਿਆ ਮੂਹਰੇ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਕਰ ਲੋ ਬਾਈ ਦਰਸ਼ਨ ਸਾਰੇ ਵੀਰ ਆਪਣੇ। ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ ਬਾਈ, ਠੰਡੇ ਬੁਰਜ ਮਾ ਵੀ ਆਏ। ਲਓ ਜੀ ਬਾਈ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ, ਕਰ ਲਓ ਦਰਸ਼ਨ ਬਾਈ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਗੁਰੂ ਨਾਨਕ।
ਆਂਟੀ ਬਾਈ ਮਾਰ ਲਿਆ ਸੌਦਾ ਕੋਈ?
ਹੋਰ ਹੋਰ ਸੌਦੇ ਬਹੁਤ।
ਹਾਂ, ਸੌਦੇ ਬਹੁਤ ਮਾਰੇ ਹੈਗੇ। ਕਜਾ ਰਾਈ ਦਾ ਫਿਰ ਦਿਲ ਖੁੱਲਾ ਜਿਹਾ ਲੈ ਕੇ ਆਈਦਾ।
ਇੰਨੇ ਜਨਾਨੀਆਂ ਨੇ ਨਹੀਂ ਖਰੀਦਿਆ ਹੋਣਾ ਸਮਾਨ ਜਿੰਨਾ ਹਮਨੇ ਨੇ ਖਰੀਦ ਲਿਆ।
ਬੀਬੀ ਵਾ ਨਿਆਣੇ ਪਤਾ ਕੀ ਕਹਿੰਦੇ? ਕਹਿੰਦੇ ਪੂਰੀ ਡੈਡੀ ਨਹੀਂ ਕੋ ਲਿਆ ਸਕਦਾ, ਕਹਿੰਦੇ ਬੰਟੀ ਲਿਆਉਂਗਾ। ਬੰਟੀ ਪਤਾ ਉਹਨਾਂ ਨੂੰ।
ਹਾਂ, ਪਤਾ ਉਹਨਾਂ ਨੂੰ।
ਮਾਨੇ ਨੇ ਵੀ ਸੌਦਾ ਮਾਰ ਲਿਆ ਬਾਈ ਅੱਜ। ਕਿਆ ਮਾਰਿਆ ਉਹਨੇ?
ਇਹਦਾ ਰਗੜੇ ਹੋਇਆ
ਰਗੜ ਹੋ ਗਿਆ।
ਬਾਈ। ਸ਼ਰਤ ਲਾ ਲੈ, ਮੈਂ ਖੋਲਦਾ ਉਹਨੂੰ।
ਹਾਂ ਹਾਂ
ਇੱਧਰ ਹੋ ਜਾ। ਜੇ ਤੁਹਾਡੇ ਵਾਲੀਆਂ ਚਾਰ ਵੀ ਪੂਰੀਆਂ ਹੋ ਗਈਆਂ, ਮੈਂ ਰਗੜ ਹੋ ਗਿਆ ਸਮਝ ਲੈ।
ਹਾਂ ਹਾਂ, ਨਹੀਂ, ਤੂੰ ਰਗੜ ਹੋ ਗਿਆ, ਤੂੰ ਰਗੜ ਹੋ ਗਿਆ।
ਤੁਹਾਡੇ ਵਾਲੀਆਂ ਇੰਨੀ ਇੰਨੀ ਹੈਗਾ 3-300 ਰੁਪਏ ਨੂੰ। ਠੀਕ ਆ, ਬਸ ਠੀਕ ਹੈ, ਮੈਂ ਮੰਨ ਗਿਆ। ਮੈਂ ਤਾਂ ਤੁਹਾਨੂੰ ਕਹਿੰਦਾ ਹੀ ਨਹੀਂ, ਮੈਂ ਚੀਜ਼ ਚਾਹੀਦੀ ਸੀ, ਮੈਂ ਲੈ ਲਈ।
ਚਲੋ ਫੇਰ ਚਲੋ। ਮਨੇ ਕਿਹੜੇ ਉਹਦੇ ਨਾਲ ਦਾ ਉਹ ਲੰਬੇ ਵਾਲਾ ਜਿੱਕਣਾ ਪਿਆ।
ਹਾਂ, ਉਹ ਬੜੇ ਵਾਲੇ ਨਾਲ ਦਾ।
ਹੈਂ,
ਹਾਂ, ਉਹ ਉਹਨੂੰ ਪੁੱਛ ਕੇ ਦੇਖ ਜਾ ਕੇ ਕਿੰਨੇ ਨੂੰ ਕਹਿੰਦਾ ਉਹ।
ਕਿੰਨੇ ਨੂੰ ਕਹਿੰਦਾ ਬੰਟੀ?
ਪੁੱਛ।
ਕਿੰਨੇ ਤੋਂ ਆਇਆ ਸੌਦਾ?
3500 ਨੂੰ ਕਹਿੰਦਾ ਉਹ।
1800 ਨੂੰ ਇਹ 2000 ਕਹੇ ਵੇ ਤਾਂ ਮਸੀ 1800 ਨੂੰ ਲਵਾਇਆ।
ਮਨੇ ਤੈਨੂੰ ਠੀਕ ਲੱਗਿਆ
ਮੈਂ ਤਾਂ ਟੋਕੇ ਆ 1500 ਕਿਹਾ ਤਾਂ ਮੈਂ ਉਹ ਮੈਂ ਕਿੰਨੇ ਕਹਿ ਤਾ ਉਹਨੂੰ ਜਾ ਕੇ 2000
ਚਲੋ ਆਓ ਹੁਣ, ਆ ਜਾਓ, ਆ ਜਾਓ।
ਨਾ ਜਿਹੜਾ ਅਸੀਂ ਸੌਦਾ ਮਾਰਿਆ ਉਹ ਮਹਿੰਗਾ ਹੈ ਜਿਹੜਾ ਅਸੀਂ।
ਹੈ। ਕਿਹੜਾ ਕਿਹੜਾ ਸੌਦਾ? ਚਾਰ ਕੱਢ, 6 ਕੱਢ ਲਾ ਉਹਦੇ ਨਾਲ ਦੇ 3-300 ਰੁਪਏ ਨੂੰ।
ਚਲੋ ਚਲੋ, ਉਧਰ ਟਰਾਲੀ ਦੇਖਦੀ ਆਪਣੀ।
ਹਾਂ, ਲਿਆ ਮੈਨੂੰ ਕੈਂਚੀ ਦੇ, 3-300 ਰੁਪਏ ਨੂੰ ਲੈ ਲਿਓ, ਮੈਂ 6 ਕੱਢ ਲੈਂਦਾ ਉੱਥੇ।
ਲਓ ਜੀ ਬੰਟੀ ਬਾਈ, ਦਰਸ਼ਨ ਵਧੀਆ ਹੋ ਗਏ, ਟਾਈਮ ਨਾਲੇ ਹੋ ਗਏ ਸਾਰਾ ਕੁਝ, ਸਾਰਾ ਕੁਝ ਹੈ ਬਾਈ ਟਾਈਮ ਨਾਲ ਹੋ ਗਏ।
ਹਾਂ, ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ।
ਤੇ ਹੁਣ ਵਾਪਸ, ਹਾਂ, ਤੇ ਵਾਪਸੀ ਨੂੰ ਬਾਈ ਚਾਲੇ ਪਾਤੇ।
ਮੇਰੇ ਬਾਲ ਤੇ ਰਾਤ ਲਾ ਲਓ ਅੱਜ।